ਇੱਕ ਵਾਰ ਫਿਰ ਪੰਜਾਬ ਦੇ ਗਾਇਕ Rajvir Jawanda ਚਰਚਾ ਦਾ ਵਿਸ਼ਾ ਬਣ ਗਏ ਨੇ। ਇੱਕ ਪਾਸੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਅਰਦਾਸਾਂ ਕੀਤੀਆਂ ਗਈਆਂ, ਅਰਦਾਸਾਂ ਦੇ ਬਾਵਜੂਦ ਆਪਣੀ ਜ਼ਿੰਦਗੀ ਦੀ ਜੰਗ ਹਾਰ ਗਏ Rajvir Jawanda। ਇੱਕ ਪਾਸੇ ਉਹਨਾਂ ਦੇ ਘਰ ਦੇ ਵਿੱਚ ਮਾਤਮ ਛਾਇਆ ਹੋਇਆ ਹੈ। ਜਿਹੜੇ ਉਸ ਨੂੰ ਚਾਹਣ ਵਾਲੇ ਨੇ, ਜਿਹੜੇ ਉਸ ਦੇ ਫੈਨਸ ਨੇ ਅਤੇ ਜਿਹੜੇ ਦੁਨੀਆ ਭਰ ਦੇ ਪੰਜਾਬੀਆਂ ਵੱਲੋਂ ਅਰਦਾਸਾਂ ਕੀਤੀਆਂ ਗਈਆਂ, ਉਹਨਾਂ ਨੂੰ ਯਕੀਨ ਨਹੀਂ ਆ ਆ ਰਿਹਾ ਕਿ ਐਡਾ ਭਿਆਨਕ ਐਕਸੀਡੈਂਟ ਹੋ ਸਕਦਾ ਹੈ Rajvir Jawanda ਦਾ। Rajvir Jawanda ਨੂੰ ਕਤਲ ਮੰਨਿਆ ਜਾ ਰਿਹਾ ਹੈ ਅਤੇ ਉਸ ਦੇ ਪ੍ਰਸ਼ੰਸਕ ਮੰਗ ਕਰ ਰਹੇ ਨੇ ਕਿ Rajvir Jawanda ਦੇ ਐਕਸੀਡੈਂਟ ਦੀ ਪੁਸ਼ਟੀ ਕੀਤੀ ਜਾਵੇ। ਚਾਰ ਤੋਂ ਪੰਜ ਗੱਲਾਂ ਸਾਹਮਣੇ ਆਈਆਂ ਨੇ ਕਿ ਜਦੋਂ ਵੀ ਉਹ ਰਾਈਡ ਕਰਦੇ ਸੀ, ਉਹਨਾਂ ਦੇ ਸਿਰ ਦੇ ਉੱਪਰ GoPro ਵਾਲਾ ਕੈਮਰਾ ਲੱਗਿਆ ਹੁੰਦਾ ਸੀ ਤੇ ਉਸ ਦਿਨ ਕੈਮਰਾ ਕਿਉਂ ਨਹੀਂ? ਤੇ ਦੂਸਰੇ ਪਾਸੇ ਉਹਨਾਂ ਨੇ ਕਿਹਾ ਹੈ ਕਿ ਜਿਹੜੇ ਨਾਲ ਉਹਦੇ ਸਾਥੀ ਸੀ, ਜਿਨ੍ਹਾਂ ਦੀ ਗਿਣਤੀ ਪੰਜ ਤੋਂ ਛੇ ਦੱਸੀ ਜਾਂਦੀ ਹੈ, ਉਹ ਸਾਥੀ ਕਿੱਥੇ ਗਏ? ਉਹ ਸਾਥੀ ਮੀਡੀਆ ਦੇ ਸਾਹਮਣੇ ਕਿਉਂ ਨਹੀਂ ਆਏ? ਉਹਨਾਂ ਸਾਥੀਆਂ ਨੇ ਖੁਲਾਸੇ ਕਿਉਂ ਨਹੀਂ ਕੀਤੇ ਐਕਸੀਡੈਂਟ ਨੂੰ ਲੈ ਕੇ? ਤੇ ਤੀਸਰਾ ਕਾਰਨ ਦੱਸਿਆ ਜਾ ਰਿਹਾ ਹੈ ਕਿ ਐਕਸੀਡੈਂਟ ਹੋਇਆ ਤੇ ਫਿਰ ਉਸ ਤੋਂ ਬਾਅਦ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ? ਪ੍ਰਾਈਵੇਟ ਗੱਡੀ ਦੇ ਵਿੱਚ ਉਹਨਾਂ ਨੂੰ ਕਿਉਂ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ? ਚੌਥਾ ਕਾਰਨ, ਹੈਲਮਟ ਅਤੇ ਲਾਈਫ ਜੈਕਟ ਪਾਉਣ ਦੇ ਬਾਵਜੂਦ ਵੀ ਇੰਨੀਆਂ ਅੰਦਰੂਨੀ ਸੱਟਾਂ ਕਿਵੇਂ ਲੱਗ ਸਕਦੀਆਂ ਨੇ? ਇਹ ਚਾਰ ਸਵਾਲ ਸੋਸ਼ਲ ਮੀਡੀਆ ਉੱਤੇ ਘੁੰਮ ਰਹੇ ਨੇ ਅਤੇ ਲੋਕ ਹਾਮੀ ਭਰ ਰਹੇ ਨੇ ਕਿ Rajvir Jawanda ਦੀ ਮੌਤ ਇੱਕ ਵੱਡਾ ਸਸਪੈਂਸ ਹੈ। Rajvir Jawanda ਨੂੰ ਮਾਰਿਆ ਗਿਆ ਜਾਂ ਉਸ ਦੇ ਨਾਲ ਕਿਸੇ ਚੀਜ਼ ਨੇ ਜਾਣਬੁੱਝ ਕੇ ਟੱਕਰ ਮਾਰੀ? ਕਹਿੰਦੇ ਨੇ ਕਿ Rajvir Jawanda ਨੇ ਕਈ ਪੰਜਾਬੀ ਗਾਇਕਾਂ ਦਾ ਕੰਮ ਬੰਦ ਕਰ ਦਿੱਤਾ, ਚਾਹੇ ਉਹ ਮਾਝਾ ਹੋਵੇ, ਚਾਹੇ ਉਹ ਦੁਆਬਾ ਹੋਵੇ, ਚਾਹੇ ਉਹ ਮਾਲਵਾ ਹੋਵੇ। ਜਿੱਥੇ ਕਿਤੇ ਵੀ ਵਿਆਹ ਹੁੰਦਾ ਸੀ ਤਾਂ ਪਹਿਲ ਦੇ ਆਧਾਰ ਤੇ Rajvir Jawanda ਦੇ ਕੋਲੋਂ ਖਾੜੇ ਲਗਵਾਏ ਜਾਂਦੇ ਸੀ ਅਤੇ ਉਸ ਨੂੰ ਬੁੱਕ ਕੀਤਾ ਜਾਂਦਾ ਸੀ। ਕਿਸੇ ਨੇ ਖਾਰ ਜਾਂ ਰੰਜਿਸ਼ ਤਾਂ ਨਹੀਂ Rajvir Jawanda ਦੇ ਨਾਲ ਕੱਢੀ? ਸੋਸ਼ਲ ਮੀਡੀਆ ਤੇ ਵੱਖ-ਵੱਖ ਪੋਸਟਾਂ ਨੇ ਤਰਥੱਲੀ ਮਚਾ ਦਿੱਤੀ ਹੈ ਕਿ ਆਖਰਕਾਰ Rajvir Jawanda ਦਾ ਦੁਸ਼ਮਣ ਕੌਣ ਹੈ, ਕਿਸ ਨੇ ਇਹ ਸਾਰੀ ਸਾਜ਼ਿਸ਼ ਰਚੀ? ਜਿਹੜੇ ਉਸਦੇ ਪ੍ਰੇਮੀ ਨੇ, ਫੈਨਸ ਨੇ, ਜਿਹੜੇ ਉਸਦੇ ਚਿੰਤਕ ਨੇ, ਜਿਹੜੇ ਉਸਦੇ ਗੀਤ ਸੁਣਦੇ ਨੇ, ਉਹਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਸਾਰੇ ਬਿਰਤਾਂਤ ਦੀ, ਇਸ ਸਾਰੇ ਮਾਮਲੇ ਦੀ ਚੰਗੀ ਤਰ੍ਹਾਂ ਡੂੰਘੀ ਜਾਂਚ ਹੋਣੀ ਚਾਹੀਦੀ ਹੈ। ਪੰਜਾਬ ਦੇ ਮੁੱਖ ਮੰਤਰੀ bhagwantmann ਦੇ ਕੋਲੋਂ ਵੀ ਫੈਨਸ ਮੰਗ ਕਰ ਰਹੇ ਨੇ, ਜਿਹੜੀਆਂ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਤੋਂ ਵੀ ਮੰਗ ਕਰ ਰਹੇ ਨੇ, ਕਿਉਂਕਿ ਪੰਜਾਬ ਕਿਉਂਕਿ ਇੱਕ ਪਾਸੇ ਦੱਸਿਆ ਜਾ ਰਿਹਾ ਹੈ ਕਿ ਦੋ ਸਾਨ੍ਹ ਆਪਸ ਵਿੱਚ ਭਿੜ ਰਹੇ ਸੀ, ਉਹਨਾਂ ਨੂੰ ਬਚਾਉਣ ਦੇ ਲਈ Rajvir Jawanda ਦਾ ਜਿਹੜੀ ਬਾਈਕ ਹੈ ਉਹ ਬਲੈਰੋ ਗੱਡੀ ਦੇ ਨਾਲ ਵੱਜੀ। ਫਿਰ ਉਹ ਬਲੈਰੋ ਗੱਡੀ ਵਾਲੇ ਸਾਹਮਣੇ ਕਿਉਂ ਨਹੀਂ ਆਏ? ਜਿਹੜੇ ਨਾਲ ਉਹਦੇ ਦੋਸਤ ਸੀ, ਉਹਨਾਂ ਨੇ ਕਿਉਂ ਨਹੀਂ ਖੁਲਾਸਾ ਕੀਤਾ ਕਿ ਐਕਸੀਡੈਂਟ ਕਿਵੇਂ ਹੋਇਆ? ਇਹ ਸਾਰਾ ਕੁਝ ਇੱਕ ਬੜਾ ਵੱਡਾ ਸਸਪੈਂਸ ਬਣ ਗਿਆ ਹੈ ਗਾਇਕ Rajvir Jawanda ਦੀ ਮੌਤ ਨੂੰ ਲੈ ਕੇ। Rajvir Jawanda ਦੇ ਸਾਥੀਆਂ ਦਾ ਕਾਨਫਰੰਸ ਕਰਨਾ ਜਾਂ ਸੋਸ਼ਲ ਮੀਡੀਆ ਤੇ ਲਾਈਵ ਹੋਣਾ ਜ਼ਰੂਰੀ ਬਣਦਾ ਸੀ, ਤੇ ਦੂਸਰੇ ਪਾਸੇ ਇੰਨੀਆਂ ਚੀਜ਼ਾਂ ਉਹਨਾਂ ਨੇ ਪਹਿਨੀਆਂ ਹੋਈਆਂ ਸੀ, ਖਾਸ ਕਰਕੇ ਹੈਲਮਟ, ਲਾਈਫ ਜੈਕਟ, ਗੋਡਿਆਂ ਤੇ ਕਵਰ, ਉਹਦੇ ਬਾਹਾਂ ਤੇ ਜਿਹੜੇ ਕਵਰ, ਤੇ ਫਿਰ ਇੰਨੀਆਂ ਡੂੰਘੀਆਂ ਸੱਟਾਂ ਜ਼ਬਰਦਸਤ ਕਿਵੇਂ ਲੱਗੀਆਂ? ਹਾਲਾਂਕਿ ਲੋਕ ਕਹਿੰਦੇ ਨੇ ਕਿ ਉੱਥੇ ਤਾਂ ਮੋਟਰਸਾਈਕਲ ਹੀ ਬੜੀ ਘੱਟ ਸਪੀਡ ਦੇ ਵਿੱਚ, ਗੱਡੀ ਵੀ ਬੜੀ ਘੱਟ ਸਪੀਡ ਦੇ ਵਿੱਚ ਵੀ ਸੀ। ਯਾਨੀ ਕਿ ਇਹ ਸਾਰਾ ਕੁਝ ਸਸਪੈਂਸ ਲੋਕਾਂ ਨੂੰ ਹੌਲੀ-ਹੌਲੀ ਸਮਝ ਆ ਰਿਹਾ ਹੈ ਤੇ ਲੋਕ ਸੋਸ਼ਲ ਮੀਡੀਆ ਉੱਤੇ ਪੋਸਟ ਪੋਸਟਾਂ ਪਾ ਰਹੇ ਨੇ ਕਿ ਸਾਨੂੰ Rajvir Jawanda ਦੀ ਮੌਤ ਦੇ ਖੁਲਾਸੇ ਕੀਤੇ ਜਾਣ, ਸਾਨੂੰ Rajvir Jawanda ਦੀ ਮੌਤ ਦਾ ਇਨਸਾਫ ਮਿਲਣਾ ਚਾਹੀਦਾ ਹੈ। ਧੰਨਵਾਦ।